ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਕੱਲ ਦੁਸਹਿਰਾ ਲੰਘ ਕੇ ਗਿਆ ਜੀ। ਆਪਣੇ ਪੂਰੇ ਭਾਰਤ ਦੇਸ਼ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ ਤੇ ਰਾਵਣ ਦਾ ਪੁਤਲਾ ਫੂਕਿਆ ਗਿਆ। ਪਰ ਆਪਣੇ ਪੰਜਾਬ ਦੇ ਵਿੱਚ ਕੇਵਲ ਇੱਕੋ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਦੁਸਹਿਰੇ ਵਾਲੇ ਦਿਨ ਰਾਵਣ ਨੂੰ ਫੂਕਿਆ ਨਹੀਂ ਜਾਂਦਾ, ਸਗੋਂ ਉਹਦੀ ਪੂਜਾ ਹੁੰਦੀ ਆ। ਹਾਂਜੀ, ਇਹ ਹੈ ਜੀ ਪੰਜਾਬ ਦਾ ਵਿਧਾਨ ਸਭਾ ਹਲਕਾ ਸ਼ਹਿਰ ਪਾਇਲ। ਇੱਥੋਂ ਦੇ ਜਿਹੜੇ ਐਮਐਲਏ ਨੇ ਉਹ ਹਨ ਜੀ ਮਲਵਿੰਦਰ ਸਿੰਘ ਗਿਆਸਪੁਰਾ, ਸਿੱਖ ਜਗਤ ਦੀ ਬਹੁਤ ਹੀ ਸਤਿਕਾਰਯੋਗ ਹਸਤੀ ਨੇ ਉਹ। ਤੇ ਇਹ ਜਿਹੜਾ ਸ਼ਹਿਰ ਪਾਇਲ ਹੈ ਜੀ, ਇੱਥੇ ਰਾਵਣ ਦੀ ਪੂਜਾ ਹੁੰਦੀ ਆ। ਦੁਸਹਿਰੇ ਵਾਲੇ ਦਿਨ ਰਾਵਣ ਦੀ ਪੂਜਾ ਹੁੰਦੀ ਆ ਤੇ ਇੱਥੇ ਰਾਵਣ ਨੂੰ ਲੋਕ ਲੱਡੂਆਂ ਦਾ ਪ੍ਰਸਾਦ ਚੜਾਉਂਦੇ ਨੇ, ਗੁਲਾਬ ਜਾਮਣਾਂ ਦਾ ਪ੍ਰਸਾਦ ਚੜਾਉਂਦੇ ਨੇ, ਇੱਥੇ ਜੋਤ ਲਾ ਕੇ ਜਾਂਦੇ ਨੇਗੇ ਤੇ ਬਹੁਤ ਹੀ ਜ਼ਿਆਦਾ ਇੱਥੇ ਮੰਨਤਾ ਜੀ। ਲੋਕ ਸੰਤਾਨ ਪ੍ਰਾਪਤੀ ਦੇ ਲਈ ਵੀ ਸਾਡੇ ਪੁੱਤਰ ਹੋਵੇ, ਇੱਥੇ ਆ ਕੇ ਸੁੱਖਾਂ ਸੁੱਖਦੇ ਨੇਗੇ। ਸੋ ਰਾਵਣ ਦੀ ਪੂਜਾ ਇੱਥੇ ਜੀ ਦੋ ਸੌ ਸਾਲ ਤੋਂ ਚੱਲ ਰਹੀ ਆ। ਇੱਕ ਦੂਬੇ ਪਰਿਵਾਰ ਸੀ ਰਿਆਸਤ ਪਟਿਆਲਾ ਦੇ ਵਿੱਚ, ਉਹ ਕਰਮਚਾਰੀ ਸੀ ਉਹ ਪਰਿਵਾਰ, ਤੇ ਉਹਨਾਂ ਦੇ ਔਲਾਦ ਨਹੀਂ ਸੀ ਹੁੰਦੀ, ਤਾਂ ਕਿਸੇ ਸਾਧੂ ਨੇ ਦੱਸਿਆ ਵੀ ਤੁਸੀਂ ਪਾਇਲ ਦੇ ਵਿੱਚ ਜਿੱਥੇ ਮੰਦਿਰ ਬਣਿਆ ਹੋਇਆ ਰਾਮ ਮੰਦਿਰ, ਵੀ ਉਹਦੇ ਨਾਲ ਹੀ ਰਾਵਣ ਦਾ ਬੁੱਤ ਬਣਾਓ ਤੇ ਉਹਦੀ ਪੂਜਾ ਕਰੋ, ਵੀ ਫੇਰ ਤੁਹਾਡੇ ਕਹਿੰਦੇ ਸੰਤਾਨ ਹੋਊਗੀ। ਤੇ ਕਹਿੰਦੇ ਐਵੇਂ ਹੀ ਹੋਇਆ ਤੇ ਉਦੋਂ ਤੋਂ ਹੀ ਲੋਕਾਂ ਦੀ ਮਾਨਤਾ ਹੈਗੀ ਤੇ ਲੋਕ ਇੱਥੇ ਆਉਂਦੇ ਨੇ ਜੀ, ਸੁੱਖਾਂ ਸੁੱਖ ਕੇ ਜਾਂਦੇ ਨੇਗੇ, ਰਾਵਣ ਦੀ ਪੂਜਾ ਕਰਕੇ ਜਾਂਦੇ ਹੈਗੇ। ਤੇ ਵਧੀਆ ਇੱਥੇ ਪ੍ਰਬੰਧ ਕੀਤਾ ਹੋਇਆ ਜੀ, ਟੈਂਟ ਵਗੈਰਾ ਲੱਗਿਆ ਹੋਇਆ ਹੈਗਾ ਤੇ ਵੱਖਰਾ ਜਿਹਾ ਕੰਮ ਹੋ ਰਿਹਾ ਜੀ ਪੂਰੀ ਦੁਨੀਆ ਤੋਂ ਇੱਥੇ। ਧੰਨਵਾਦ ਜੀ।